ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅੱਜ ਦੇ ਬਲੌਗ ਦੀ ਇੱਕ ਕਰਦੇ ਹਾਂ ਜੀ ਸ਼ੁਰੂਆਤ। ਰੋਟੀ ਖਾ ਰਹੇ ਹਾਂ। ਰੋਟੀ ਖਾ ਕੇ ਅੱਜ ਜਾਵਾਂਗੇ ਜੀ ਸ਼੍ਰੀ ਫਤਿਹਗੜ੍ਹ ਸਾਹਿਬ, ਕਿਉਂਕਿ ਮੌਸਮ ਮੀਂਹ ਵਾਲਾ ਹੈ। ਕਿਸੇ ਭਤੀਜਿਆਂ ਦੇ ਮੈਸੇਜ ਆਏ ਸੀ ਕਿ ਰਾੜਾ ਸਾਹਿਬ ਆਇਓ ਚਾਚਾ ਜੀ। ਸੌਰੀ ਯਾਰ, ਹੁਣ ਮੀਂਹ ਕਰਕੇ ਆ ਨਹੀਂ ਸਕਦਾ ਮੈਂ। ਮੈਂ ਕਿਹਾ ਚਲੋ ਅੱਜ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਏ, ਤਿੰਨ ਘੰਟੇ ਮੱਥਾ ਟੇਕ ਕੇ ਗੁਰੂ ਘਰ ਪਾਠ ਸੁਣਾਂਗੇ ਜੀ। ਤੇ ਨੌਜਵਾਨੋ, ਤੁਸੀਂ ਵੀ ਗੁਰਦੁਆਰਾ ਸਾਹਿਬ ਜਾਇਆ ਕਰੋ, ਜੁੜੇ ਰਹੋ ਤੇ ਤੁਹਾਨੂੰ ਅੱਜ ਫਤਿਹਗੜ੍ਹ ਸਾਹਿਬ ਕਾਲਜ ਵਾਲੇ ਭਤੀਜ ਭਤੀਜੀਆਂ ਨਾਲ ਵੀ ਮਿਲਾਵਾਂਗੇ। ਓਕੇ। ਹਾਂਜੀ ਦੋਸਤੋ, ਹੁਣ ਚੱਲਦੇ ਹਾਂ ਆਪਾਂ। ਜਾਂਦੇ ਹੋਏ ਚੱਕੀ 'ਚ ਕਣਕ ਦੇ ਥੈਲੇ ਰੱਖ ਕੇ ਜਾਣੇ ਨੇ, ਕਿਉਂਕਿ ਵੀਰਵਾਰ ਨੂੰ ਭੰਡਾਰਾ ਏ, ਉਹ ਮੈਂ ਵੀਡੀਓ ਵੀ ਪਾਈ ਸੀ। ਤੇ ਤੁਸੀਂ ਜ਼ਰੂਰ ਪਹੁੰਚਿਓ ਵੀਰਵਾਰ ਨੂੰ, ਬਾਰਾਂ ਵਜੇ ਆਪਣਾ ਭੰਡਾਰਾ ਸ਼ੁਰੂ ਹੋ ਜਾਣਾ ਏ ਤੇ ਕਣਕ ਚੱਕੀ 'ਚ ਰੱਖ ਕੇ ਫਿਰ ਚੱਲਾਂਗੇ ਫਤਿਹਗੜ੍ਹ ਸਾਹਿਬ। ਜੁੜੇ ਰਹੋ, ਲਵ you. ਹਾਂਜੀ ਦੋਸਤੋ, ਮੀਂਹ ਫੇਰ ਪੈਣ ਲੱਗ ਗਿਆ ਥੋੜਾ ਥੋੜਾ। ਚੱਲਦੇ ਹਾਂ ਹੁਣ ਆਪਾਂ ਫਤਿਹਗੜ੍ਹ ਸਾਹਿਬ ਨੂੰ, ਜੁੜੇ ਰਹੋ। ਹਾਂਜੀ ਦੋਸਤੋ, ਥੋੜਾ ਥੋੜਾ ਮੀਂਹ ਪੈ ਰਿਹਾ ਹੈ, ਜਾ ਰਹੇ ਹਾਂ। ਪਹਿਲਾਂ ਚੱਕੀ ਤੇ ਆਟਾ ਰੱਖ ਕੇ ਫੇਰ ਸ਼੍ਰੀ ਫਤਿਹਗੜ੍ਹ ਸਾਹਿਬ ਜਾਵਾਂਗੇ ਤੇ ਮਿਲਾਂਗੇ ਤੁਹਾਨੂੰ ਸਾਰਿਆਂ ਨੂੰ। ਤੇ ਪ੍ਰਮਾਤਮਾ ਬੱਸ ਕਰ ਯਾਰ, ਹੁਣ ਤਾਂ ਨਾ ਪਾ ਮੀਂਹ। ਲੋਕਾਂ ਦੀਆਂ ਫਸਲਾਂ ਨੇ, ਜਿੱਥੇ ਹੜ੍ਹ ਆਏ ਵੇ ਨੇ, ਪਾਣੀ ਆਏ ਵੇ ਨੇ ਲੋਕਾਂ ਦੇ ਖੇਤਾਂ 'ਚ, ਘਰਾਂ 'ਚ, ਪ੍ਰਮਾਤਮਾ ਸੁੱਖ ਰੱਖੇ ਉੱਥੇ, ਠੀਕ ਆ ਨਾ। ਤੇ ਸਾਰੇ ਭੈਣ ਭਰਾ ਬਾਹਰਲੇ ਤੁਸੀਂ ਯਾਰ, ਜੇ ਤੁਹਾਡੇ ਪਿੰਡ ਵੀ ਇਹੋ ਜਿਹੇ ਹਾਲਾਤ ਬਣੇ ਹੋਏ ਨੇ ਤਾਂ ਉਹਨਾਂ ਦੀ ਮਦਦ ਕਰੋ ਯਾਰ, ਆਪਣੇ ਸਾਰੇ ਕਿਸਾਨ ਮਜ਼ਦੂਰ ਭਾਈਆਂ ਦੀ ਯਾਰ। ਹਾਂਜੀ ਦੋਸਤੋ, ਆ ਟੈਂਟ ਵਾਲੇ ਕੋਲ ਖੜਾ ਏ, ਟੈਂਟ ਵਾਲਾ ਹਜੇ ਫੋਨ ਨਹੀਂ ਚੱਕ ਰਿਹਾ। ਟੈਂਟ ਕਰਨਾ ਸੀਗਾ ਭੰਡਾਰੇ ਵਾਸਤੇ। ਹਾਂਜੀ, ਸਰਹੰਦ ਆ ਗਏ ਜੀ। ਹਾਂਜੀ ਦੋਸਤੋ, ਸਰਹੰਦ ਆ ਗਿਆ ਮੈਂ, ਇੱਥੋਂ ਫੁੱਲ ਜੇ ਲੈ ਰਿਹਾ ਸੀ। ਤੇ ਇੱਕ ਜੜ ਕੇ ਐਫ ਸੀ ਵਾਲਿਆਂ ਦਾ ਆਪਾਂ ਨੂੰ ਮੈਸੇਜ ਕੀਤਾ ਉਹਨਾਂ ਨੇ, ਇਹਦਾ ਕ੍ਰੈਡਿਟ ਸਾਰਾ ਤੁਹਾਨੂੰ ਜਾਂਦਾ ਏ। ਜੇ ਤੁਸੀਂ ਆਦੇ ਚਾਚੇ ਨੂੰ ਪਿਆਰ ਕਰਦੇ ਹੋ, ਚਾਚੇ ਦੀ ਵੀਡੀਓ ਦੇਖਦੇ ਹੋ, ਚਾਚੇ ਨਾਲ ਖੜਦੇ ਹੋ, ਤਾਂ ਇਸ ਦੇ ਹੱਕਦਾਰ ਤੁਸੀਂ ਹੈਗੇ ਹੋ ਯਾਰ, ਕ੍ਰੈਡਿਟ ਤੁਹਾਨੂੰ ਜਾਂਦਾ ਏ। ਤੇ ਹੁਣ ਇੱਕ ਬਸ ਐਪਲ ਵਾਲਿਆਂ ਨਾਲ ਮੇਰਾ ਕੋਈ ਰੌਲਾ ਨਹੀਂ ਹੈਗਾ, ਨਾ ਮੇਰਾ ਕਿਸੇ ਹੋਰ ਨਾਲ ਰੌਲਾ ਏ। ਆਪਾਂ ਕਿਸੇ ਦਾ ਬਿਜ਼ਨਸ ਖਰਾਬ ਨਹੀਂ ਕਰਨਾ ਚਾਹੁੰਦੇ ਹੈਗੇ। ਜਿਹੜੀ ਗੱਲ ਹੁੰਦੀ ਆ ਯਾਰ, ਮੈਂ ਉਹ ਕਹਿ ਦਿੰਦਾ ਏ। ਹੁਣ ਆਪਾਂ ਐਪਲ ਵਾਲਿਆਂ ਤੋਂ ਫੋਨ ਚੇਂਜ ਕਰਵਾਉਣਾ ਏ ਨਾਲ ਦੀ ਨਾਲ ਏ, ਠੀਕ ਆ ਨਾ। ਦੋ ਚਾਰ ਦਿਨ ਦਾ ਨਹੀਂ ਟਾਈਮ ਰੱਖਣਾ ਹੈਗਾ, ਇਹ 'ਚ ਵੀ ਹੁਣ ਸਾਥ ਦਿਓ, ਕਿਉਂਕਿ ਕਿਉਂਕਿ ਦੋਸਤੋ ਆ ਕੱਲੀ ਫੋਨ ਵਾਲੀ ਗੱਲ ਮੇਰੀ ਨਹੀਂ ਹੈਗੀ, ਤੁਹਾਡੇ ਨਾਲ ਵੀ ਹੁੰਦਾ ਹੋਊਗਾ ਯਾਰ। ਤੁਹਾਡੀ ਗੱਲ ਕਰਦਾ ਮੈਂ ਤਾਂ, ਦੇਖੋ ਐਂਡਰੋਇਡ ਦਾ ਫੋਨ ਚਲਾ ਰਿਹਾ ਜਿਹਦੇ ਪਰ ਜਿਹੜਾ ਮੇਨ ਅਕਾਊਂਟ ਆਪਣਾ ਪੁਰਾਣਾ, ਠੀਕ ਆ। ਮੈਨੂੰ ਫੋਨਾਂ ਫਾਨਾਂ ਦਾ ਹੈ ਨਹੀਂ। ਤੁਸੀਂ ਕਿਹਾ ਸੀ ਚਾਚਾ ਜੀ ਇਹਦੇ ਪਰ ਵੀਡੀਓ ਪਾਇਆ ਕਰੋ, ਐਂ ਆਪਾਂ ਤੁਹਾਡੇ ਕਰਕੇ ਯਾਰ ਫੋਨ ਲਿਆ ਤੀ ਆ। ਬਾਕੀ ਲਵ you ਤੁਹਾਨੂੰ ਸਾਰਿਆਂ ਨੂੰ। ਤੇ ਮੀਂਹ ਪੈ ਰਿਹਾ ਭਤੀਜਿਓ, ਫਤਿਹਗੜ੍ਹ ਸਾਹਿਬ ਆ ਗਿਆ ਮੈਂ ਤੇ ਮੱਥਾ ਟੇਕਦੇ ਆ ਜੀ ਗੁਰਦੁਆਰਾ ਸਾਹਿਬ, ਫਿਰ ਮਿਲਦੇ ਆ ਤੁਹਾਨੂੰ।
ਆ ਜਾ ਗੁਰੂ।
ਹਾਂਜੀ ਦੋਸਤੋ, ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਆ ਜੀ ਸ਼੍ਰੀ ਫਤਿਹਗੜ੍ਹ ਸਾਹਿਬ। ਆ ਮੇਰੇ ਭਤੀਜ ਮਿਲ ਗਏ। ਕਿਹੜਾ ਪਿੰਡ ਆ ਭਤੀਜਾ?
ਰੰਗੇੜਾ ਜੀ, ਰੰਗੇੜਾ।
ਠੀਕ ਆ ਠੀਕ ਆ। ਹੋਰ ਘਰ ਪਰਿਵਾਰ ਠੀਕ ਆ?
ਹਾਂਜੀ, ਸਭ ਵਧੀਆ ਤੁਸੀਂ।
ਹੈਂ, ਐਨ ਮਾਂ ਬਾਪ ਦਾ ਕਹਿਣਾ ਮੰਨਿਆ ਕਰੋ ਮਿੱਤਰ ਪਿਆਰਿਓ, ਤੇ ਨਾਲੇ ਕੰਮਕਾਰ ਕਰਿਆ ਕਰੋ ਯਾਰ।
ਹਾਂਜੀ ਹਾਂਜੀ।
ਪੜ੍ਹਦੇ ਨਹੀਂ ਹੈਗੇ?
ਨਹੀਂ, ਪਲੱਸ ਟੂ ਕਰੀ ਵੀ ਹੈ ਜੀ ਹੁਣ ਦੇਖਦੇ ਹਾਂ, ਅੱਗੇ ਦੇਖਦੇ ਹਾਂ ਜੀ।
ਫਿਰ ਗਾਹਾਂ ਲੈ ਲਾ ਦਾਖਲਾ ਪੁੱਤ। ਠੀਕ ਆ ਠੀਕ ਆ। ਹੋਰ ਦੱਸ ਗੱਲਬਾਤ?
ਬਸ ਵਧੀਆ ਜੀ, ਤੁਸੀਂ ਦੱਸੋ।
ਬਹੁਤ ਠੀਕ ਆ, ਐਨ ਚੜ੍ਹਦੀ ਕਲਾ ਯਾਰ। ਤੇ ਇੱਕ ਮੱਥਾ ਟੇਕਿਆ ਕਰੋ ਯਾਰ ਗੁਰੂ ਘਰ।
ਹਾਂਜੀ ਹਾਂਜੀ।
ਹਾਂ ਹਾਂਜੀ, ਕਰੋ ਦਰਸ਼ਨ ਗੁਰਦੁਆਰਾ।
ਹਾਂਜੀ, ਮੱਥਾ ਟੇਕ ਲਿਆ ਜੀ ਗੁਰਦੁਆਰਾ ਸਾਹਿਬ। ਤੁਸੀਂ ਵੀ ਕਰਿਓ ਅੱਜ ਰਾਤ ਨੂੰ ਬਲੌਗ ਦੇ ਵਿੱਚ ਦਰਸ਼ਨ ਗੁਰਦੁਆਰਾ ਸਾਹਿਬ ਦੇ, ਸ਼੍ਰੀ ਫਤਿਹਗੜ੍ਹ ਸਾਹਿਬ ਦੇ, ਜੋਤੀ ਸਰੂਪ ਸਾਹਿਬ ਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਆ ਮੇਰਾ ਭਤੀਜ ਮਿਲਿਆ ਏ ਘਨੌਰ ਤੋਂ, ਮੱਥਾ ਟੇਕਣ ਆਇਆ ਪਿਆ ਫੈਮਿਲੀ ਨਾਲ। ਬਹੁਤ ਵਧੀਆ ਗੱਲ ਹੈਗੀ ਆ। ਉਹ ਠੀਕ ਆ ਮੁੰਡਿਆ?
ਹਾਂ ਚਾਚੀ, ਬਹੁਤ ਵਧੀਆ।
ਬਾ ਠੀਕ ਆ, ਠੀਕ ਆ ਯਾਰ। ਹਾਂਜੀ ਦੋਸਤੋ, ਮੱਥਾ ਟੇਕ ਲਿਆ ਆਪਾਂ, ਹੁਣ ਚੱਲਦੇ ਆਂ ਉਧਰ ਨੂੰ ਕਾਲਜ ਵੱਲ ਨੂੰ। ਹਾਂਜੀ ਮਿੱਤਰ ਪਿਆਰੇ, ਉਹ ਆਪਣੇ ਭਤੀਜ ਨੇ ਪਿਆਰੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਸੀ ਮੁੰਡੇ, ਇੱਥੇ ਯੂਨੀਵਰਸਿਟੀ ਪੜ੍ਹਦੇ ਨੇ ਫਤਿਹਗੜ੍ਹ ਸਾਹਿਬ। ਤੇ ਲਵ ਜੂ ਆ ਤੁਹਾਨੂੰ ਮੁੰਡਿਓ।
ਲਵ you ਜੀ।
ਆਹੋ ਠੀਕ ਆ?
ਹਾਂਜੀ ਹਾਂਜੀ, ਸਭ ਵਧੀਆ ਜੀ।
ਠੀਕ ਆ, ਠੀਕ ਆ ਪੁੱਤ। ਹਾਂਜੀ ਯਾਰ, ਮੀਂਹ ਬਹੁਤ ਪੈ ਰਿਹਾ ਏ। ਆ ਆਪਣੇ ਭਤੀਜ ਮਾਤਾ ਗੁਜਰੀ ਕਾਲਜ ਪੜ੍ਹਦੇ ਨੇ। ਤੇ ਹੋਰ ਦੱਸੋ, ਠੀਕ ਆ ਯਾਰ?
ਹਾਂ ਜੀ, ਤੁਸੀਂ ਦੱਸੋ ਬਸ।
ਐਨ ਵਧੀਆ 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 ਯਾਰ, ਕਿਰਪਾ ਮਹਾਰਾਜ। ਹੋਰ ਕੀ ਸਬਜੈਕਟ ਲਿਆ ਏ?
ਆ ਬੀ ਵੋਕਲ ਸੌਫਟਵੇਅਰ ਡਿਵੈਲਪਮੈਂਟ।
ਅੱਛਾ ਠੀਕ ਆ, ਠੀਕ ਆ।
ਹਾਂ ਜੀ।
ਆਪਾਂ ਆਹ ਪਾਵਾਂਗੇ ਰਾਤ ਨੂੰ ਬਲੌਗ ਪਾਵਾਂਗੇ ਆਹ YouTube ਤੇ।
ਠੀਕ ਹੈ ਜੀ, ਹਾਂਜੀ ਹਾਂਜੀ, ਕੋਈ ਨਾ ਜੀ।
ਆ ਹੋਰ ਦੱਸੋ ਗੱਲਬਾਤ?
ਬਸ ਸਭ ਵਧੀਆ।
ਠੀਕ ਆ, ਬਹੁਤ ਵਧੀਆ, ਬਹੁਤ ਵਧੀਆ।
ਹਾਂ ਜੀ, ਤੁਸੀਂ ਦੱਸੋ।
ਦੇਖੋ ਯਾਰ, ਮੀਂਹ ਪੈ ਰਿਹਾ, ਬਾਰਿਸ਼ ਹੋ ਰਹੀ ਆ ਤੇ ਆਨੰਦ ਆ ਰਿਹਾ। ਹਾਂਜੀ ਮਿੱਤਰ ਪਿਆਰਿਓ, ਆ ਆਪਣੇ ਭਤੀਜ ਆ ਗਿਆ। ਆਪਣੇ ਭਤੀਜ ਯੂਨੀਵਰਸਿਟੀ ਪੜ੍ਹਦੇ ਨੇ। ਭਤੀਜ ਕਹਿੰਦੇ ਚਾਚੇ ਗੇੜਾ ਲਾ ਅੰਦਰ। ਭਤੀਜਿਆਂ ਨਾਲ ਵਾਅਦਾ ਏ, ਕਿਸੇ ਦਿਨ ਫੇਰ ਸਪੈਸ਼ਲ ਇਹਦੀ ਬਲੈਰੋ ਦੇ ਵਿੱਚ ਚੱਲਾਂਗੇ ਯੂਨੀਵਰਸਿਟੀ। ਠੀਕ ਆ ਪੁੱਤ? ਓਕੇ ਜੀ। ਹਾਂ, ਓਕੇ, ਲਵ you ਪੁੱਤ।
ਓਕੇ।
ਹਾਂ, ਦੇਖ ਲਓ ਦੋਸਤੋ, ਇਹਨੂੰ ਕਹਿੰਦੇ ਨੇ ਪਿਆਰ। ਭਤੀਜ ਮੀਂਹ ਦੇ ਵਿੱਚ ਵੀ ਦੇਖ ਲਓ ਵਿਚਾਰੇ ਮਿਲਣ ਆ ਰਹੇ ਨੇ, ਐ ਨਹੀਂ ਦੇਖ ਰਹੇ ਕਿ ਅਸੀਂ ਗਿੱਲੇ ਹੋ ਜਾਂਗੇ। ਲਵ you ਆ ਤੁਹਾਨੂੰ ਸਾਰਿਆਂ ਨੂੰ, ਮੇਰੇ ਜਿਗਰ ਦੇ ਟੋਟਿਆਂ ਨੂੰ। ਹਾਂਜੀ ਦੋਸਤੋ, ਮੀਂਹ ਬਹੁਤ ਪੈ ਰਿਹਾ ਹੈਗਾ ਏ। ਹੁਣ ਆਪਾਂ ਪਿੰਡ ਨੂੰ ਜਾ ਰਹੇ ਹਾਂ। ਹੁਣ ਤੇਜ਼ ਹੋ ਗਿਆ ਮੀਂਹ ਭਤੀਜ। ਹੁਣ ਖਾਣ ਪੀਣ ਵਾਲਾ ਸਮਾਨ ਲੈ ਕੇ ਅੱਜ ਸ਼ਾਮ ਵਾਲਾ ਫਿਰ ਚੱਲਾਂਗੇ ਪਿੰਡ ਨੂੰ। ਜੁੜੇ ਰਹੋ। ਤੇ ਉਹ ਜਿਹੜਾ ਸਪੀਕਰ ਆ, ਬਥੇਰੇ ਮੈਸੇਜ ਆ ਰਹੇ ਨੇ, ਕੋਈ ਗੱਲ ਨਹੀਂ, ਆਪਾਂ ਸੋਨੀ ਸੋਨੀ ਦਾ ਜਾਂ ਫਿਲਿਪਸ ਦਾ ਕੱਲ ਨੂੰ ਪਟਿਆਲੇ ਤੋਂ ਹੀ ਲੈ ਕੇ ਆਵਾਂਗੇ ਕਿਸੇ ਸ਼ੋਰੂਮ ਦੇ ਵਿੱਚੋਂ। ਮੀਂਹ ਬਹੁਤ ਪੈ ਰਿਹਾ ਭਤੀਜ, ਰਾਜਪੁਰੇ ਵੱਲ ਨੂੰ ਜਾ ਰਹੇ ਹੈ। ਤੇ ਭਤੀਜ ਦਾ ਇੱਕ ਦਾ ਬਰਥਡੇ ਆ, ਉਹ ਕਹਿੰਦਾ ਚਾਚੇ ਜ਼ਰੂਰ ਸ਼ਾਮ ਨੂੰ ਬੈਠਣਾ ਤੇਰੇ ਨਾਲ ਘੰਟਾ ਘੰਟਾ। ਚਲੋ ਕੋਈ ਗੱਲ ਨਹੀਂ ਭਤੀਜ, ਕੋਸ਼ਿਸ਼ ਕਰੂੰਗਾ ਪੂਰੀ ਆਉਣ ਦੀ। ਬਾਕੀ ਲੱਭ ਜੂਗਾ। ਤੇ ਜਿੰਨੇ ਵੀ ਅੱਜ ਫਤਿਹਗੜ੍ਹ ਸਾਹਿਬ ਮਿਲੇ ਭਤੀਜ, ਸਾਰਿਆਂ ਨੂੰ ਲਵ you. ਤੇ ਇੱਕ ਗੱਲ ਹੋਰ ਦੱਸੋ, ਕੀ ਕਰ ਰਹੇ ਨੇ ਮੇਰੇ ਭਤੀਜ? ਅੱਜ ਤਾਂ ਗੁਲਗੁਲੇ ਬਣਾਉਣ ਵਾਲਾ ਵੀ ਮੌਸਮ ਹੈਗਾ, ਗੁਲਗੁਲੇ ਮਿੱਠੇ ਮਿੱਠੇ। ਉਹ ਹਾਂ ਭਾਈ, ਮੀਂਹ ਬਹੁਤ ਪੈ ਰਿਹਾ ਯਾਰ, ਐਨ ਉਹ ਹੋਇਆ ਪਿਆ ਆ। ਹੁਣ ਮੈਕੜੀ ਤੋਂ ਕੁਛ ਫੜਦੇ ਆ ਤੇ ਟੀਮੀ ਉਹਨਾਂ ਦਾ ਲੈ ਲਿਆ ਸਿਸਟਮ ਜਾਂ। ਹੋਰ ਦੱਸੋ ਗੱਲਬਾਤ, ਠੀਕ ਹੋ ਯਾਰ? ਮੀਂਹ ਯਾਰ ਮੈਨੂੰ ਲੱਗਦਾ ਦੱਸ ਰਹੇ ਨੇ, ਕਹਿੰਦੇ ਇੱਕ ਦੋ ਦਿਨ ਹੋਰ ਦੱਸਿਆ ਵੀ ਆਪਾਂ ਲੰਗਰ ਵੀ ਕਰਨਾ ਹੈ ਯਾਰ, ਭੰਡਾਰਾ ਵੀ ਕਰਨਾ ਹੈਗਾ ਏ। ਬਾਕੀ ਦੇਖਦੇ ਆ ਰੱਬ ਦੇ ਰੰਗ ਕਿ ਕਿਵੇਂ ਉਹ ਹੁੰਦਾ ਏ। ਕੋਸ਼ਿਸ਼ ਤਾਂ ਕਰਾਂਗੇ ਆਪਾਂ ਪੂਰਾ ਕਰਨ ਦੀ ਇਹਨੂੰ ਕਿ ਜਿਵੇਂ ਵੀ ਹੋ ਸਕਿਆ। ਬਾਕੀ ਤੁਹਾਨੂੰ ਐਨ ਫੁੱਲ ਲਵ ਜੂ ਆ ਤੇ ਖੰਨੇ ਵਾਲਿਆਂ ਨੂੰ ਵੀ ਲਵ ਜੂ ਆ। ਭਤੀਜਿਆਂ ਦਾ ਹੁਣ ਫੋਨ ਤੇ ਗੱਲ ਹੋਈ ਤੀ, ਕਹਿੰਦੇ ਚਾਚਾ ਜੀ ਸਾਡੇ ਗੇਮਾਂ ਨੇ ਦੋ ਤਰੀਕ ਦੀਆਂ, ਦੇਖਾਂਗੇ ਭਾਈ। ਮੈਂ ਕਿਹਾ ਜ਼ਰੂਰ, ਜੇ ਮੌਸਮ ਠੀਕ ਰਹਿ ਗਿਆ, ਕਹਿੰਦੇ ਚਾਚਾ ਜੀ ਫਿਰ ਵੀਡੀਓ ਵੀ ਪਾਵਾਂਗੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਮੈਂ ਕਿਹਾ ਮੈਂ ਆਉਂਗਾ।
ਦੋ ਤਰੀਕ ਦੇ ਪ੍ਰੋਗਰਾਮ ਬਹੁਤ ਇਕੱਠੇ ਹੋ ਗਏ ਯਾਰ। ਇੱਕ ਅੱਧਰੋਂ ਭਵਾਨੀਗੜ੍ਹ ਸਾਈਡ ਤੋਂ ਭਤੀਜੇ ਦਾ ਕਿਸੇ ਦਾ ਮੈਸੇਜ ਆਇਆ ਸੀ, ਬਾਕੀ ਦੇਖਦੇ ਆ ਹੁਣ ਕਿੱਧਰ ਜਾਇਆ ਜਾਂਦਾ, ਕਿ ਉੱਧਰ ਜਾਇਆ ਜਾਂਦਾ ਕਿ ਖੰਨੇ ਕੰਨੀ ਜਾਇਆ ਜਾਂਦਾ। ਇਸ ਤਰ੍ਹਾਂ ਹੀ ਦੋ ਤਿੰਨ ਟੂਰਨਾਮੈਂਟ ਆਪਾਂ ਨੂੰ ਆਏ ਵੇ ਹੈਗੇ ਨੇ ਭਤੀਜਿਓ, ਜਿੱਥੇ ਆਪਾਂ ਜਾਣਾ ਹੈਗਾ ਏ। ਆਹ ਦੇਖੋ ਪੂਰਾ ਐਨ ਮੀਂਹ ਪੈ ਰਿਹਾ ਏ ਤੇ ਜਿਹੜੇ ਟੂਰਨਾਮੈਂਟ ਤੇ ਆਦੇ ਤੁਹਾਡੇ ਚਾਚੇ ਨੂੰ ਬੁਲਾ ਰਹੇ ਨੇ, ਸਾਰੀ ਕਿਰਪਾ ਤੁਹਾਡੀ ਭਤੀਜ ਭਤੀਜੀਆਂ ਮਾਤਾਵਾਂ ਬਜ਼ੁਰਗਾਂ ਦੀ ਹੈਗੀ ਆ। ਚੱਲਦੇ ਆਂ ਜੀ ਹੁਣ ਆਪਾਂ ਪਿੰਡ ਨੂੰ ਦੋਸਤੋ। ਉਹ ਜਿਹੜੇ ਭਤੀਜੇ ਦਾ ਫੋਨ ਆਇਆ ਸੀ, ਉਹ ਫਿਰ ਪਿੰਡ ਜਾ ਕੇ ਉਹਦੇ ਬਾਅਦ ਚੋਂ ਉਹਦੇ ਕੋਲ ਗੇੜਾ ਕੱਢ ਆਵਾਂਗੇ, ਮਿਲੇ ਆਵਾਂਗੇ ਮੁੰਡੇ ਨੂੰ। ਹੋਰ ਸੁਣਾਓ ਯਾਰ, ਠੀਕ ਠਾਕ ਹੋ? ਜੇ ਕੋਈ ਬਲੌਗ ਦੇ ਵਿੱਚ ਕੋਈ ਕਮੀ ਪੇਸ਼ੀ ਹੁੰਦੀ ਆ ਤਾਂ ਯਾਰ ਮਾੜਾ ਜਿਹਾ ਦੱਸ ਦਿਆ ਕਰੋ ਕਮੈਂਟ ਕਰਕੇ, ਠੀਕ ਆ ਨਾ? ਤੇ ਹੁਣ ਚੱਲਦੇ ਆ ਯਾਰ ਪਿੰਡ ਵੱਲ। ਤੇ ਨੌਜਵਾਨਾਂ ਨੂੰ ਬੇਨਤੀ ਅਪੀਲ ਆ ਯਾਰ, ਪੜ੍ਹਿਆ ਲਿਖਿਆ ਕਰੋ ਯਾਰ, ਮਾਂ-ਬਾਪ ਦਾ ਕਹਿਣਾ ਮੰਨਿਆ ਕਰੋ। ਬਾਕੀ ਤੁਹਾਨੂੰ ਲਵ you ਆ ਸਾਰਿਆਂ ਨੂੰ ਚਾਚੇ ਵੱਲੋਂ। ਓਕੇ, ਚੱਲ ਪਿਆ। ਹਾਂਜੀ ਦੋਸਤੋ, ਘਰੇ ਆ ਗਿਆ ਮੈਂ, ਮੀਂਹ ਪੈ ਰਿਹਾ ਏ, ਦੇਖ ਲਓ ਹਟੇ ਨਹੀਂ ਰਿਹਾ ਹੈਗਾ ਮੀਂਹ। ਮੈਂ ਤਾਂ ਕਹਿਣਾ ਪ੍ਰਮਾਤਮਾ ਭੰਡਾਰਾ ਕਰਨਾ ਅਸੀਂ ਪਰਸੋਂ ਨੂੰ, ਕੱਲ੍ਹ ਨੂੰ ਨਾ ਕੱਲ੍ਹ ਨੂੰ ਧੁੱਪ ਕੱਢ ਦੇ, ਨਿਖਾਰ ਦੇ। ਸਾਡਾ ਤਾਂ ਪਹਿਲਾਂ ਹੀ ਲੇਟ ਆਇਕਤੀ ਲੰਗਰ। ਬਾਕੀ ਤੁਹਾਨੂੰ ਸਾਰਿਆਂ ਨੂੰ ਲਵ you ਦਿਲ ਤੋਂ, ਜਿੰਨੇ ਵੀ ਤੁਸੀਂ ਮਿਲੇ ਹੋ ਆਦੇ ਚਾਚੇ ਦੀ ਸਪੋਰਟ ਕਰਦੇ ਹੋ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ ਯਾਰ? Love you, love you, love you. ਤੇ ਗੁਲਗੁਲੇ ਬਣੇ ਪਏ ਨੇ, ਤੁਹਾਨੂੰ ਗੁਲਗੁਲੇ ਦਿਖਾਉਣੇ ਆ, ਨਾਲੇ ਆਜੋ ਤੁਹਾਨੂੰ ਗੁਲਗੁਲੇ ਖਿਲਾ ਦਈਏ। ਤੇ ਚਾਹ ਵੰਡ ਰਹੀ ਏ ਭਤੀਜੀਓ, ਭਤੀਜੀਓ, ਮਾਤਾਵਾਂ, ਬਜ਼ੁਰਗੋ, ਆਜੋ ਪਿਲਾ ਦਈਏ ਚਾਹ। ਠੰਡ 'ਚ ਚਾਹ ਪੀਣ ਦਾ ਨਜ਼ਾਰਾ ਹੀ ਵੱਖਰਾ ਏ। ਤੇ ਆਜੋ ਤੁਹਾਨੂੰ ਖਿਲਾ ਦਈਏ ਗੁਲਗੁਲਾ, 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 ਗੁਲਗੁਲਾ ਹੋਏ। ਤੇ ਦੋਸਤੋ, ਅੱਜ ਦੇ ਬਲੌਗ ਦਾ ਆਪਾਂ ਇੱਥੇ ਉਹ ਸਮਾਪਤੀ ਕਰਦੇ ਆਂ, ਠੀਕ ਆ ਨਾ? ਲਵ you ਤੁਹਾਨੂੰ ਸਾਰਿਆਂ ਨੂੰ ਟਰੱਕ ਭਰ ਕੇ ਯਾਰ। ਰਾਜੀ ਖੁਸ਼ੀ ਹੱਸਦੇ ਵਸਦੇ ਰਹੋ ਤੁਸੀਂ ਸਾਰੇ ਯਾਰ।